ਆਪਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਵੱਡੀ ਜ਼ਿੰਮੇਵਾਰੀ ਹੈ। ਉਸ ਜ਼ਿੰਮੇਵਾਰੀ ਲਈ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਆਏ ਆ, ਅਰਦਾਸ ਕਰਨ ਵੀ ਆਏ ਆ ਔਰ ਆਸ਼ੀਰਵਾਦ ਲੈਣ ਆਏ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਪਾਰਟੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਇਹਨੂੰ ਵਧੀਆ ਢੰਗ ਨਾਲ ਜਿਹੜਾ ਨਿਭਾਈਏ। ਪਾਰਟੀ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਪਾਰਟੀ ਦੇ ਜਿਹੜੇ ਲੋਕ ਪੱਖੀ ਪ੍ਰੋਗਰਾਮ ਨੇ, ਉਹਨਾਂ ਨੂੰ ਸਹੀ ਢੰਗ ਨਾਲ ਲੋਕਾਂ ਤੱਕ ਪਹੁੰਚਾਉਣਾ, ਜਿਹੜਾ ਮੀਡੀਏ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਜਿਹੜਾ, ਉਹ ਇੱਕ ਅਹਿਮ ਜ਼ਿੰਮੇਵਾਰੀ ਹੈ। ਔਰ ਮੈਨੂੰ ਲੱਗਦਾ ਕਿ ਗੁਰੂ ਰਾਮਦਾਸ ਜੀ ਕਿਰਪਾ ਕਰਨਗੇ, ਅਸੀਂ ਉਸ ਜ਼ਿੰਮੇਵਾਰੀ ਨੂੰ ਵਧੀਆ ਢੰਗ ਨਾਲ ਨਿਭਾਵਾਂਗੇ।
ਧਾਲੀਵਾਲ ਸਾਹਿਬ, ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿਉਂਕਿ ਜਿਹੜਾ ਆਪ ਦਾ ਪੰਜਾਬ ਦਾ ਮੁੱਖ ਬੁਲਾਰਾ ਹੋਣਾ, ਜਿੱਥੇ ਵੀ ਇਲੈਕਸ਼ਨ ਹੋਣੀ ਆ, ਹਰ ਥਾਂ ਤੇ ਜਾ ਕੇ ਜਿਹੜਾ ਪਾਰਟੀ ਦਾ ਨੁਮਾਇੰਦਗੀ ਇੱਕ ਤਰ੍ਹਾਂ ਦੇ ਨਾਲ ਕਰਨੀ ਹੁੰਦੀ ਹੈ, ਤੇ ਕਿਵੇਂ ਕਿੰਨਾ ਕੁ ਚੈਲੰਜ ਸਮਝਦੇ ਹੋ ਕੈਬਨਿਟ ਮੰਤਰੀ ਦੇ ਨਾਲੋਂ ਇਸ
ਨਹੀਂ, ਜਦੋਂ ਵੀ ਪਾਰਟੀ ਕੋਈ ਕੰਮ ਦਿੰਦੀ, ਮੈਂ ਹਮੇਸ਼ਾ ਹੀ ਸਮਝਦਾ ਨਾ ਕਿ ਇੱਕ ਵੱਡਾ ਚੈਲੰਜ ਹੈ। ਹੁਣ ਤੱਕ ਪਾਰਟੀ ਨੇ ਜਿੰਨੇ ਕੰਮ ਦਿੱਤੇ, ਜਿੰਨੀਆਂ ਜ਼ਿੰਮੇਵਾਰੀਆਂ ਦਿੱਤੀਆਂ, ਉਹ ਬੜੀ ਮਤਲਬ ਆਪਾਂ ਅੱਛੇ ਢੰਗ ਦੇ ਨਾਲ ਜਿਹੜੀਆਂ ਨਿਭਾਈਆਂ। ਇਹ ਜ਼ਿੰਮੇਵਾਰੀ ਨੂੰ ਵੀ ਵਧੀਆ ਢੰਗ ਨਾਲ ਆਪਾਂ ਨਿਭਾਵਾਂਗੇ ਕਿਉਂਕਿ 27 ਅੱਗੇ ਆ ਗਈ, ਇਲੈਕਸ਼ਨ ਆ ਗਈ, ਅਗਲਾ ਜਿਹੜਾ ਸਾਲ ਹੈ 26 ਦਾ, ਉਹ ਮਤਲਬ ਜਿਹੜਾ ਚੋਣ ਅਖਾੜੇ ਜਿਹੜੇ ਭਖ ਜਾਣਗੇ ਪੰਜਾਬ 'ਚ। ਇਸ ਕਰਕੇ ਉਹਦੇ 'ਚ ਹੋਰ ਵੀ ਜ਼ਿੰਮੇਵਾਰੀ ਬਣ ਜੂਗੀ ਕਿ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ, ਜਿਹੜੀਆਂ ਵਿਕਾਸ ਪੱਖੀ ਨੀਤੀਆਂ, ਉਹਨਾਂ ਨੂੰ ਘਰ ਘਰ ਪਹੁੰਚਾਉਣਾ ਜਿਹੜਾ, ਉਹ ਸਾਡੀ ਇੱਕ ਵੱਡੀ ਜ਼ਿੰਮੇਵਾਰੀ ਹੋਊਗੀ। ਉਹ ਕਰਾਂਗੇ ਆਪਾਂ ਬਹੁਤ, ਕਿਉਂਕਿ ਪਾਰਟੀ ਨੇ ਕੰਮ ਇੰਨੇ ਵਧੀਆ ਕੀਤੇ ਆ ਕਿ ਉਹਨੂੰ ਲੋਕਾਂ ਤੱਕ ਖੜਨਾ ਇੰਨਾ ਕੋਈ ਬਹੁਤ ਵੱਡਾ ਔਖਾ ਨਹੀਂਗਾ। ਲੋਕਾਂ ਤੱਕ ਪਹੁੰਚਾਉਣਾ ਹੀ ਇੱਕ ਕੰਮ ਹੈ ਕਿ ਆਪਾਂ ਮਤਲਬ ਅੱਗੇ ਤੱਕ ਜਿਹੜਾ ਉਹਨੂੰ ਲੋਕਾਂ ਤੱਕ ਲੈ ਜਾਈਏ, ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਨੂੰ, ਭਾਰਤੀਆਂ ਨੂੰ ਆਪਣੀ ਸਰਕਾਰ ਦੀਆਂ ਤੇ ਆਪਣੀ ਪਾਰਟੀ ਦੀਆਂ ਨੀਤੀਆਂ ਦੇ ਬਾਰੇ ਚ ਜਿਹੜਾ ਜਾਣੂ ਕਰਾਈਏ।
ਧਾਲੀਵਾਲ ਸਾਹਿਬ, ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਆ, ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਜਿਹੜੀ ਆ ਉੱਥੇ ਦਰਜ ਕੀਤੀ।
ਤਰਨਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਹੋਈ ਆ, ਹੁਣੇ ਪ੍ਰਸ਼ਾਦ ਵੀ ਕਰਾਵਾਂਗੇ। ਉਹਦੇ ਦੋ ਪੱਖ ਨੇ ਜਿਹੜੇ ਤੁਹਾਨੂੰ ਮੀਡੀਆ ਨੂੰ ਸਮਝਣੇ ਚਾਹੀਦੇ। ਇੱਕ ਉਹਦਾ ਪੱਖ ਇਹ ਆ ਕਿ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਵਿਕਾਸ ਮੁਖੀ ਜਿਹੜੀਆਂ ਨੀਤੀਆਂ ਸੀਗੀਆਂ, ਜਿਹੜੇ ਉਹਨਾਂ ਨੇ ਕਰੀਬ 3.75 ਸਾਲ ਵਿਕਾਸ ਲਈ ਜਿਹੜੇ ਕੰਮ ਕੀਤੇ ਸੀਗੇ, ਤਰਨਤਾਰਨ ਦੇ ਲੋਕਾਂ ਨੇ, ਮਝੈਲਾਂ ਨੇ ਉਸ ਕੰਮਾਂ ਦੇ ਉੱਤੇ ਮੋਹਰ ਲਾਈ ਕਿ ਵਾਕਿਆ ਹੀ ਸਰਕਾਰ ਨੇ ਇੱਕ ਜਿਹੜੇ ਵਧੀਆ ਕੰਮ ਕੀਤੇ।
ਧਾਲੀਵਾਲ ਸਾਹਿਬ,
ਜਿਹੜਾ ਉਹਦਾ ਦੂਜਾ ਪੱਖ ਹੈ, ਜਿਹੜੀ ਗੱਲ ਅਸੀਂ ਪਿਛਲੇ 7-8 ਸਾਲਾਂ ਤੋਂ ਕਹਿ ਰਹੇ ਹਾਂ, ਜਿਹੜੀ ਗੱਲ ਸਾਰਾ ਪੰਜਾਬ ਕਹਿ ਰਿਹਾ ਕਿ ਜਿਹੜਾ ਪੰਜਾਬ 'ਚ ਗੈਂਗਸਟਰ ਤੇ ਪੰਜਾਬ 'ਚ ਜਿਹੜੇ ਨਸ਼ੇ ਆਏ, ਉਹ Akali Dal ਦੇ ਰਾਜ ਦੇ ਵਿੱਚ ਆਏ।
ਔਰ ਇਸ ਚੋਣ ਨੇ ਸਾਬਤ ਕਰਤਾ ਕਿ ਵਾਕਿਆ ਹੀ ਅਕਾਲੀ ਦਲ ਨੇ ਮਤਲਬ ਜਿਹੜੇ ਗੈਂਗਸਟਰ ਲੈ ਕੇ ਆਏ ਸੀਗੇ, ਜਿਹੜੇ ਕੈਂਡੀਡੇਟ ਨੂੰ ਟਿਕਟ ਦਿੱਤੀ ਗਈ ਅਕਾਲੀ ਦਲ ਵੱਲੋਂ, ਉਹ ਕੈਂਡੀਡੇਟ ਕੌਣ ਆ ਕੌਣ ਨਹੀਂ ਮੇਰੇ ਦੱਸਣ ਦੀ ਲੋੜ ਨਹੀਂ, ਪੰਜਾਬ ਦੇ ਮਾਝੇ ਦੇ ਬੱਚੇ ਬੱਚੇ ਨੂੰ ਪਤਾ ਹੈ। ਸੋ ਇਹ ਗੱਲ ਸਪਸ਼ਟ ਹੋ ਗਈ ਕਿ ਅਕਾਲੀ ਦਲ ਨੇ ਹੀ ਪੰਜਾਬ ਦੇ ਵਿੱਚ ਨਸ਼ਾ ਮਾਫੀਆ ਲੈ ਕੇ ਆਏ, ਅਕਾਲੀ ਦਲ ਹੀ ਪੰਜਾਬ ਦੇ ਵਿੱਚ ਗੈਂਗਸਟਰ ਜਿਹੜਾ ਲੈ ਕੇ ਆਇਆ। ਇਹ ਗੱਲ ਬਿਲਕੁਲ ਸਪਸ਼ਟ ਹੋ ਗਈ, ਹੁਣ ਉਹ ਕਿਤੇ ਆਪਣੀ ਗੱਲ ਤੋਂ ਅੱਗੇ ਪਿੱਛੇ ਮੁੱਕਰ ਨਹੀਂ ਸਕਦੇ। ਇਹ ਦੋ ਚੀਜ਼ਾਂ ਬਹੁਤ ਕਲੀਅਰ ਹੋਈਆਂ ਇਲੈਕਸ਼ਨ ਦੇ ਵਿੱਚ। ਸੋ ਬਹੁਤ ਵੱਡੀ ਜਿੱਤ ਹੋਈ ਹੈ, ਮਝੈਲਾਂ ਨੂੰ ਇਸ ਗੱਲ ਦੀ ਵਧਾਈ ਆ, ਧੰਨਵਾਦ ਹੈ। ਜਿਹੜੇ ਲੋਕ ਇਹ ਸਮਝਦੇ ਸੀ ਕਿ ਮਾਝੇ 'ਚ ਸ਼ਾਇਦ ਪਾਰਟੀ ਕਮਜ਼ੋਰ ਹੈ ਜਾਂ ਮਾਝੇ 'ਚ ਨਹੀਂ, ਮਤਲਬ ਉਨੀ ਪਕੜ ਨਹੀਂ ਗਈ। ਅਸੀਂ ਪਿਛਲੀ ਵਾਰ ਜਦੋਂ ਮਤਲਬ ਪਿਛਲੀਆਂ ਚੋਣਾਂ ਹੋਈਆਂ ਉਦੋਂ ਅਸੀਂ 22 ਦੇ ਵਿੱਚ ਜਿਹੜੀਆਂ 16 ਸੀਟਾਂ ਮਾਝੇ ਦੇ ਵਿੱਚੋਂ ਜਿੱਤੀਆਂ ਸੀਗੀਆਂ, ਐਤਕਾਂ ਅਸੀਂ 20 ਤੋਂ ਉੱਪਰ ਸੀਟਾਂ ਜਿਹੜੀਆਂ ਉਹ ਮਾਝੇ ਚੋਂ ਜਿੱਤ ਕੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ 'ਚ ਜਿਹੜੀਆਂ ਅਸੀਂ ਪਾਵਾਂਗੇ। ਮਾਝੇ 'ਚ ਪਾਰਟੀ ਬਹੁਤ ਜ਼ਬਰਦਸਤ ਪ੍ਰਦਰਸ਼ਨ ਕਰੂਗੀ ਔਰ ਮਾਝੇ 'ਚ ਪਾਰਟੀ ਨੂੰ ਹੋਰ ਚੰਗੀ ਤਰ੍ਹਾਂ ਜਿਹੜਾ ਉਹ ਵੀ ਮਜ਼ਬੂਤ ਕੀਤਾ ਜਾਊਗਾ। ਮਾਝੇ ਦੇ ਜਿਹੜੇ ਮਸਲੇ ਆ, ਬਾਰਡਰ ਦੇ ਜਿਹੜੇ ਮਸਲੇ ਆ, ਉਹਨਾਂ ਮਸਲਿਆਂ ਨੂੰ ਕੇਂਦਰ ਸਰਕਾਰ ਤੱਕ ਖੜਨਾ, ਆਪਣੀ ਸਰਕਾਰ ਕੋਲੋਂ ਹੱਲ ਕਰਾਉਣਾ, ਉਹ ਇੱਕ ਕੰਮ ਅਸੀਂ ਆਹ ਸਾਲ ਜਿਹੜਾ ਉਹ ਕਰਾਂਗੇ। ਸੋ 27 ਦੇ ਵਿੱਚ ਜਿੱਥੇ ਪੰਜਾਬ 'ਚ ਪਾਰਟੀ ਜਿਹੜੀ ਆ ਬਹੁਤ ਵੱਡੀ ਪੱਧਰ ਤੇ ਵਾਪਸੀ ਕਰੂਗੀ, ਉੱਥੇ ਮਾਝੇ ਦੇ ਲੋਕ ਵੀ ਮਾਝੇ ਦੀ ਧਰਤੀ ਦੇ ਉੱਤੇ ਫਿਰ ਇੱਕ ਵਾਰ ਆਮ ਆਦਮੀ ਪਾਰਟੀ ਨੂੰ ਵੱਡੀ ਵਾਪਸੀ ਦੇਣਗੇ।
ਤੁਸੀਂ 27 ਦੀ ਗੱਲ ਕੀਤੀ ਹੈ, ਕੱਲ ਬੀਤੇ ਦਿਨੀ ਰਾਜਾ ਵੜਿੰਗ ਵੱਲੋਂ ਵੀ ਇੱਕ ਪੋਸਟਰ ਜਾਰੀ ਕੀਤਾ ਗਿਆ 27 ਨੂੰ ਲੈ ਕੇ।
ਰਾਜਾ ਵੜਿੰਗ ਜੀ ਦਾ ਤੇ ਪੋਸਟਰ ਹੋ ਗਿਆ ਜਾਰੀ। ਰਾਜਾ ਵੜਿੰਗ ਜੀ ਨੇ ਜਿਹੜੇ ਪੋਸਟਰ ਜਾਰੀ ਕੀਤੇ ਹੁਣ ਤੱਕ, ਮੈਨੂੰ ਲੱਗਦਾ ਕਿ 27 ਆਉਂਦਿਆਂ ਆਉਂਦਿਆਂ ਪੰਜਾਬ ਚੋਂ ਕਾਂਗਰਸ ਖਤਮ ਹੋ ਜੂਗੀ। ਵੈਸੇ ਤੇ ਖਤਮ ਹੀ ਹੋ ਗਈ, ਚੌਥੇ ਨੰਬਰ ਤੇ ਚਲੇ ਗਏ। ਉਹਨਾਂ ਨੂੰ ਆਪਣੇ ਆਪ ਹੀ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ ਉਹ ਲੋਕਾਂ ਦੇ ਹਾਣ ਦੀ ਲੀਡਰਸ਼ਿਪ ਨਹੀਂ, ਨਾ ਉਹਨਾਂ ਨੂੰ ਪਤਾ ਕਿ ਲੋਕਾਂ ਦੇ ਮਸਲੇ ਕੀ ਹੈ। ਰਾਜੇ ਵੜਿੰਗ ਉਹਨਾਂ ਦੇ ਬੇਤੁਕੇ ਬਿਆਨ ਜਿਹੜੇ ਔਰ ਪ੍ਰਤਾਪ ਬਾਜਵੇ ਉਹਨਾਂ ਦਾ ਜਿਹੜਾ ਅਵਾ ਗਵਾ ਬੋਲਣਾ ਜਿਹੜਾ, ਉਹ ਕਾਂਗਰਸ ਦੀ ਜੋ ਉੱਥੇ ਹਾਲਤ ਹੋਈ ਹੈ, ਚੌਥੇ ਨੰਬਰ ਤੇ ਗਈ ਹੈ। ਇਸ ਕਰਕੇ ਰਾਜੇ ਵੜਿੰਗ ਹੋਣਾਂ ਬਾਰੇ ਤੋਂ ਮੇਰਾ ਖਿਆਲ ਜ਼ਿਆਦਾ ਗੱਲ ਕਰਨ ਦੀ ਲੋੜ ਨਹੀਂ, ਉਹਨਾਂ ਦਾ ਕੰਮ ਤੇ ਨਿਬੜ ਗਿਆ, ਨਾਲ ਹੀ ਕਾਂਗਰਸ ਦਾ ਨਿਬੜ ਗਿਆ, ਨਾਲ ਹੀ ਉਹਨਾਂ ਦਾ ਨਿਬੜ ਗਿਆ। 27 ਚ ਮਾਝੇ ਚ ਕਾਂਗਰਸ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਊਗੀ, ਤੁਸੀਂ ਦੇਖਿਓ।
ਧਾਲੀਵਾਲ ਸਾਹਿਬ, ਇੱਕ ਸਵਾਲ ਲਾਸਟ ਹੋਰ ਹੈ ਕਿ ਤਰਨਤਾਰਨ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਪੰਥਕ ਵੋਟ ਇੱਥੇ ਜ਼ਿਆਦਾ ਹੈ, ਸ਼੍ਰੋਮਣੀ ਅਕਾਲੀ ਦਲ ਸੀ, ਮਨਦੀਪ ਸਿੰਘ ਖਾਲਸਾ ਸੀ, ਫਿਰ ਵੀ ਆਮ ਆਦਮੀ ਪਾਰਟੀ 12,000 ਵੋਟਾਂ ਦੇ ਫਰਕ ਦੇ ਨਾਲ ਜਿੱਤੀ।
ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਇਹ ਗੱਲ ਸਮਝਣ ਦੀ ਲੋੜ ਹੈ।
ਕਿ ਮਾਝੇ ਦੇ ਲੋਕਾਂ ਨੇ, ਤਰਨਤਾਰਨ ਦੇ ਲੋਕਾਂ ਨੇ ਵਿਕਾਸ ਨੂੰ ਵੋਟਾਂ ਪਾਈਆਂ, ਵਿਕਾਸ ਨੂੰ ਪਹਿਲ ਦਿੱਤੀ। ਇਹ ਜਿਹੜੇ ਬੰਦੇ ਇਦਾਂ ਦੀ ਸਿਆਸਤ ਕਰਦੇ ਰਹੇ ਧਰਮਾਂ ਦੀ, ਜਾਤਾਂ ਪਾਤਾਂ ਦੀ ਹੁਣ ਤੱਕ, ਉਹਨਾਂ ਦੀ ਸਿਆਸਤ ਜਿਹੜੀ ਆ ਤਰਨਤਾਰਨ ਦੇ ਲੋਕਾਂ ਨੇ ਨਕਾਰ ਦਿੱਤੀ। ਲੋਕਾਂ ਨੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੰਮ ਕੀਤੇ ਸੀਗੇ, ਉਹਨਾਂ ਕੰਮਾਂ ਤੇ ਮੋਹਰ ਲਾਈ ਆ ਔਰ ਲੋਕ ਪੰਜਾਬ ਦੇ ਵਿਕਾਸ ਚਾਹੁੰਦੇ ਆ। ਇਹ ਜਿਹੜੀਆਂ ਗੱਲਾਂ ਕਰਦੇ ਨੇ ਨਾ ਪੁਰਾਣੀਆਂ ਵੀ ਆਹ ਹੋ ਗਿਆ ਜੀ, ਪੰਥ ਨੂੰ ਫਲਾਣ ਹੋ ਗਿਆ ਜੀ, ਪੰਥ ਨੂੰ ਖਤਰਾ ਹੋ ਗਿਆ ਜੀ, ਉਹ ਸਭ ਚੀਜ਼ਾਂ ਐਵੇਂ ਹੀ ਆ। ਉਹ ਲੋਕ ਸਮਝਦੇ ਆ ਕਿ ਯਾਰ ਵਿਕਾਸ ਜਿਹੜਾ ਉਹ ਸਭ ਤੋਂ ਜ਼ਰੂਰੀ ਹੈ ਪੰਜਾਬ ਦੇ ਵਿੱਚ, ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਵਿਕਾਸ ਕਰ ਰਹੀ ਆ, ਜਿਹਦੇ ਵਿੱਚ ਤੁਹਾਨੂੰ ਆਪਣੇ ਆਪ 27 'ਚ ਪਤਾ ਲੱਗ ਜਾਊਗਾ ਕਿ ਕੀ ਕੀ ਮਤਲਬ ਸਥਿਤੀ ਜਿਹੜੀ ਬਣਦੀ ਔਰ ਕਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ 27 ਦੇ ਵਿੱਚ ਬਣੂਗੀ।
ਧਾਲੀਵਾਲ ਸਾਹਿਬ, Akali ਦਲ ਕਹਿੰਦਾ ਵਾ ਕਿ ਅਸੀਂ ਇਸ ਵਾਰ ਦੂਜੇ ਨੰਬਰ ਤੇ ਆਏ ਆ, 27 ਚ ਪਹਿਲੇ ਨੰਬਰ ਤੇ ਆਵਾਂਗੇ।
ਸ਼੍ਰੋਮਣੀ Akali ਦਲ ਕਹਿੰਦਾ ਕਿ
ਸਰ, ਜਿਹੜਾ ਦੂਜੇ ਨੰਬਰ ਤੇ ਹੈ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੇ ਇਸ ਇਲੈਕਸ਼ਨ ਦੇ ਪਹਿਲੂ ਵਿਚਾਰਨ ਵਾਲੇ, ਉਹ ਮੈਂ ਤੁਹਾਨੂੰ ਕਹਿ ਕਿ ਗੈਂਗਸਟਰ ਜਿਹੜੇ ਪੰਜਾਬ ਦੇ ਵਿੱਚ ਕੌਣ ਲੈ ਕੇ ਆਇਆ? ਅਕਾਲੀ ਦਲ ਲੈ ਕੇ ਆਇਆ। ਨਸ਼ੇ ਕੌਣ ਲੈ ਕੇ ਆਇਆ ਪੰਜਾਬ 'ਚ? ਅਕਾਲੀ ਦਲ ਲੈ ਕੇ ਆਇਆ। ਔਰ ਇਸ ਇਲੈਕਸ਼ਨ ਦੇ ਵਿੱਚ ਨੰਗੇ ਚਿੱਟੇ ਰੂਪ ਦੇ ਵਿੱਚ ਉਹਨਾਂ ਨੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਟਿਕਟ ਦੇ ਕੇ ਇਹ ਸਾਬਤ ਕਰਦਾ ਕਿ ਅਕਾਲੀ ਦਲ ਅਸਲ ਦੇ ਵਿੱਚ ਕਹਿੰਦਾ ਕੁਛ ਹੈ ਤੇ ਕਰਦਾ ਕੁਝ ਹੋਰ ਹੈ। ਇਸ ਕਰਕੇ ਅਕਾਲੀ ਦਲ ਕੀ ਕਹਿੰਦਾ, ਕੀ ਨਹੀਂ ਕਹਿੰਦਾ, ਉਹ ਬੇਤੁਕਾ। ਉਹ ਕਹਿੰਦੇ ਜੀ ਇੱਥੇ ਪੰਥ ਤੋਂ ਬਿਨਾਂ ਕਿਸੇ ਨੂੰ ਵੋਟ ਹੀ ਨਹੀਂ ਪੈਣੀ, ਜਿੱਤੇ ਕਿ ਨਹੀਂ 12,000 ਤੇ। ਇਸ ਕਰਕੇ ਅਕਾਲੀ ਦਲ ਦੇ ਬਿਆਨਾਂ 'ਚ ਕੋਈ ਦਮਖਮ ਨਹੀਂ, ਨਾ ਕੋਈ ਬਹੁਤਾ ਉਹਨੂੰ ਸੀਰੀਅਸ ਲੈਣ ਦੀ ਲੋੜ ਹੈ।
ਤੁਸੀਂ ਸਾਰਿਆਂ ਨੇ ਤਰਨ ਤਾਰਨ ਦੇ ਕੱਲ ਨਤੀਜੇ ਦੇਖ ਲਏ ਔਰ ਅੱਛੀ ਤਰ੍ਹਾਂ ਸੁਣ ਲਏ, ਐਨਾਲਿਸਿਸ ਵੀ ਸੁਣ ਲਿਆ ਬਹੁਤ ਸਾਰੇ ਚੈਨਲਸ ਦਾ। ਮੈਂ ਸਿਰਫ ਆਪਣੇ ਕਾਂਗਰਸ ਪਾਰਟੀ ਦੇ ਤਮਾਮ ਕੇਡਰਸ ਨੂੰ, ਵਰਕਰਸ ਨੂੰ ਔਰ ਸਾਡੇ ਸਤਿਕਾਰਯੋਗ ਲੀਡਰ ਸਾਹਿਬ ਸਹਿਬਾਨ ਨੂੰ, ਸਭ ਨੂੰ ਇਹ ਕਹਿਣਾ ਚਾਹੁੰਦਾ ਕਿ ਬਿਲਕੁਲ ਹਤਾਸ਼ ਨਹੀਂ ਹੋਣਾ, ਇਸ ਨਤੀਜੇ ਤੋਂ ਬਿਲਕੁਲ ਘਬਰਾਉਣਾ ਨਹੀਂਗਾ, ਇਸ ਨਤੀਜੇ ਤੋਂ ਬਿਲਕੁਲ ਡੀਮੋਰਲਾਈਜ਼ ਨਹੀਂ ਹੋਣਾ, ਕਿਉਂਕਿ ਇਹ ਨਤੀਜਾ ਕੇਵਲ ਤੇ ਕੇਵਲ ਪੁਲਿਸ ਤੰਤਰ ਦੇ ਬਲ ਤੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਜਿੱਤੀ ਹੈ। ਸਾਰੇ ਪੰਜਾਬ ਸਰਕਾਰ ਦਾ ਅਮਲਾ ਤਰਨਤਾਰਨ ਵਿੱਚ, ਸਾਰੀ ਪੁਲਿਸ ਦਾ ਐਡਾ ਵੱਡਾ ਦਬਦਬਾ ਤੇ ਦਹਿਸ਼ਤ, ਪਰਚੇ ਅਨੇਕਾਂ, ਔਰ ਉਸ ਤੋਂ ਇਲਾਵਾ ਜੋ ਪੈਸੇ ਦਾ ਦੁਰਉਪਯੋਗ, ਜੋ ਸ਼ਰਾਬ ਦਾ ਦੁਰਉਪਯੋਗ, ਜੋ ਨਸ਼ਿਆਂ ਦਾ ਦੁਰਉਪਯੋਗ, ਉਹ ਤੁਹਾਡਾ ਸਾਰਿਆਂ ਦੇ ਸਾਹਮਣੇ ਆ। ਔਰ ਇਹ ਕੋਈ ਪਹਿਲੀ ਵਾਰ ਸਰਕਾਰ ਨੇ ਜਿਮਨੀ ਚੋਣ ਨਹੀਂ ਜਿੱਤੀ, ਇਹ ਪੁਰਾਣਾ ਟਰੈਕ ਰਿਕਾਰਡ ਹੈ। ਤੁਸੀਂ ਅਗਰ ਪੰਜਾਬ ਦੀਆਂ 100 ਜਿਮਨੀ ਚੋਣਾਂ ਕੱਢ ਲਓਗੇ ਤੇ 90% ਇਲੈਕਸ਼ਨਾਂ, ਜਿਮਨੀ ਚੋਣਾਂ ਸਰਕਾਰਾਂ ਜਿੱਤਦੀਆਂ ਨੇ। ਲਓ, ਇਹਦਾ ਉਦਾਹਰਨ ਮੈਂ ਪਰਸੋਂ ਸੁਣ ਰਿਹਾ ਸੀਗਾ, ਦਵਿੰਦਰਪਾਲ ਸਿੰਘ, ਦਵਿੰਦਰਪਾਲ ਜੀ, ਜਿਹੜੇ ਕਿ ਅਰਬਾਈਡ ਇੰਡੀਆ ਦੇ ਨਾਮ ਤੇ ਪੋਡਕਾਸਟ ਸੁਣਾਉਂਦੇ, ਉਹਨਾਂ ਨੇ ਦੋ ਬੜੇ ਅੱਛੇ ਉਦਾਹਰਨ ਦਿੱਤੇ। ਤੁਸੀਂ ਸਮਝੋਗੇ ਕਿ ਜਿਮਨੀ ਚੋਣ ਦਾ ਨਤੀਜਾ ਮਾਇਨੇ ਖੇਜ਼ ਨਹੀਂਗਾ ਔਰ ਬਲਕਿ ਮੀਨਿੰਗਲੈਸ ਹੈ। ਉਹਨਾਂ ਨੇ ਇਹ ਸਮਝਾਇਆ ਕਿ ਜਦੋਂ 2015 ਚ ਬੇਅਦਬੀਆਂ ਹੋਈਆਂ ਨਾ ਪੰਜਾਬ ਦੇ ਵਿੱਚ, ਉਸ ਵਕਤ ਰਮਨਜੀਤ ਸਿੰਘ ਸਿੱਕੀ, ਜਿਹੜੇ ਕਾਂਗਰਸ ਪਾਰਟੀ ਦੇ ਐਮਐਲਏ ਸੀ ਖਡੂਰ ਸਾਹਿਬ ਤੋਂ, ਉਹ ਕਾਫੀ ਧਾਰਮਿਕ ਵਿਅਕਤੀ ਆ, ਤੇ ਉਹਨਾਂ ਦੇ ਮਨ ਨੂੰ ਜਦੋਂ ਠੇਸ ਪਹੁੰਚੀ, ਰਮਨਜੀਤ ਸਿੰਘ ਸਿੱਕੀ ਨੇ ਬਤੌਰ ਖਡੂਰ ਸਾਹਿਬ ਕਾਂਗਰਸ ਦੇ ਐਮਐਲਏ ਅਸਤੀਫਾ ਦੇ ਦਿੱਤਾ 2015 ਦੇ ਵਿੱਚ ਜੀ।
ਔਰ 2016 ਚ ਖਡੂਰ ਸਾਹਿਬ ਅਸੈਂਬਲੀ ਹਲਕੇ ਦੀ ਜਿਮਨੀ ਚੋਣ ਹੋਈ, ਅਕਾਲੀ ਦਲ ਦਾ ਰਾਜ ਸੀਗਾ, ਬੇਅਦਬੀਆਂ ਦਾ ਪੂਰਾ ਅਸਰ ਸੀਗਾ, ਚੱਲ ਰਿਹਾ ਸੀ ਕੰਮ, ਔਰ ਤਰਨਤਾਰਨ ਦਾ ਬਿਲਕੁਲ ਨਾਲ ਦਾ ਗੁਆਂਢੀ ਹਲਕਾ ਖਡੂਰ ਸਾਹਿਬ ਹੈ। ਲੇਕਿਨ ਬੜੇ ਸ਼ਾਨ ਨਾਲ ਸ਼੍ਰੋਮਣੀ ਅਕਾਲੀ ਦਲ, ਜਿਹੜੀ ਉਸ ਵਕਤ ਬਾਦਲ ਅਕਾਲੀ ਦਲ ਕਹਿ ਲਓ, ਉਹ ਜਿਮਨੀ ਚੋਣ ਜਿੱਤਦੇ ਨੇ 2016 ਚ। ਤੇ 2017 ਵਿੱਚ ਜਦੋਂ ਜਨਰਲ ਇਲੈਕਸ਼ਨ ਹੁੰਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਵਾਪਸ ਸਿਰਫ 14 ਕੇ 15 ਅਸੈਂਬਲੀ ਸੀਟਾਂ ਤੇ ਸਿਮਟ ਜਾਂਦਾ ਜੀ। ਅੱਛਾ, ਇੱਕ ਹੋਰ ਉਦਾਹਰਨ ਉਹਨਾਂ ਨੇ ਪੇਸ਼ ਕੀਤਾ, ਵੈਸੇ ਤਾਂ ਉਦਾਹਰਨ ਆਪਾਂ ਸਾਰੇ ਜਾਣਦੇ ਹਾਂ, ਲੇਕਿਨ 2017 ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, 17 ਤੋਂ ਲੈ ਕੇ 22 ਤੱਕ ਜਿੰਨੀਆਂ ਜਿਮਨੀ ਚੋਣਾਂ ਹੋਈਆਂ, ਉਹ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਪਾਰਟੀ ਨੇ ਬੜੇ ਆਰਾਮ ਨਾਲ ਜਿੱਤੀਆਂ। ਬਲਕਿ ਇੱਕ ਬੜੀ ਇੰਪੋਰਟੈਂਟ ਇਲੈਕਸ਼ਨ ਆਈ ਔਰ ਇਸ ਸਾਰੀਆਂ ਇਲੈਕਸ਼ਨਾਂ ਵਿੱਚ ਅਕਾਲੀ ਦਲ ਨੰਬਰ 2 ਤੇ ਆਉਂਦਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਤਾਂ ਬਿਲਕੁਲ ਹੀ ਪਿੱਛੇ ਰਹਿ ਗਈ ਸੀ। ਨੰਬਰ 2 ਤੇ ਆਉਂਦਾ ਰਿਹਾ, ਜਿੱਦਾਂ ਹੁਣ ਆਇਆ ਤਰਨ ਤਾਰਨ ਦੇ ਇਲੈਕਸ਼ਨ ਵਿੱਚ ਐਂ ਲੱਗਦਾ ਕਿ ਨੰਬਰ 2 ਤੇ ਆ ਗਏ ਤਾਂ ਪਤਾ ਨਹੀਂ ਕੀ ਹੋ ਜਾਣਾ। ਨੰਬਰ 2 ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੀ, ਬਾਦਲ ਅਕਾਲੀ ਦਲ, ਉਹ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਆਉਂਦਾ ਰਿਹਾ। ਇੱਕ ਇਲੈਕਸ਼ਨ ਅਕਾਲੀ ਦਲ ਨੇ ਮਨਪ੍ਰੀਤ ਸਿੰਘ ਅਯਾਲੀ ਦੀ ਦਾਖਾ ਹਲਕੇ ਦੀ ਜਿਮਨੀ ਚੋਣ ਅਕਾਲੀ ਦਲ ਜਿੱਤ ਗਿਆ। ਰਾਜ ਭਾਗ ਕਾਂਗਰਸ ਦਾ ਸੀਗਾ, ਅਕਾਲੀ ਦਲ ਮਨਪ੍ਰੀਤ ਸਿੰਘ ਅਯਾਲੀ ਕੈਂਡੀਡੇਟ ਸੀ, ਅਕਾਲੀ ਦਲ ਜਿੱਤ ਗਿਆ। ਇਹ ਗੱਲ ਬਿਲਕੁਲ ਸਮਝ ਲਓ ਕਿ 2022 ਦੀਆਂ ਇਲੈਕਸ਼ਨਾਂ ਤੋਂ ਕੁਝ ਸਾਲ, ਇੱਕ ਅੱਧਾ ਸਾਲ, ਡੇਢ ਸਾਲ ਪਹਿਲਾਂ ਦੀ ਗੱਲ ਹੈ। ਤੇ 2022 ਦੀ ਜਦੋਂ ਇਲੈਕਸ਼ਨ ਆਈ ਤੇ ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਅਕਾਲੀ ਦਲ ਜਿਹੜਾ, ਉਹਨੂੰ ਮਹਿਜ਼ 3 ਐਮਐਲਏ ਮਿਲੇ ਪੰਜਾਬ ਦੇ ਵਿੱਚ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਜਿਹੜੇ ਲੋਕ ਇਹਨੂੰ ਕਹਿੰਦੇ ਕਿ ਸੈਮੀਫਾਈਨਲ ਹੈ ਜੀ, ਇਹ ਤਾਂ ਐਂ ਹੋ ਗਿਆ, ਇਹ ਸਰਾਸਰ ਝੂਠ ਹੈ, ਕਿਉਂਕਿ ਜਿਹੜਾ ਜਨਰਲ ਇਲੈਕਸ਼ਨ ਹੈ ਇਸ ਦਾ ਪ੍ਰਭਾਵ ਮੰਨਿਆ ਜਾਂਦਾ। ਪਾਰਲੀਮੈਂਟ ਦੀ ਇਲੈਕਸ਼ਨ ਹੋਈ 2024 ਦੇ ਵਿੱਚ ਪੰਜਾਬ ਦੇ ਵਿੱਚ, ਅਗਰ ਆਮ ਆਦਮੀ ਏਡੀ ਲੋਕਪ੍ਰਿਯ ਸੀਗੀ ਤੇ ਫਿਰ ਉਹ 13 ਚੋਂ 10 ਸੀਟਾਂ ਕਿਉਂ ਹਾਰਦੇ ਜੀ? ਸਿਰਫ 3 ਸੀਟਾਂ ਜਿੱਤ ਸਕੇ। ਔਰ ਉਸ ਤੋਂ ਬਾਅਦ ਲਗਾਤਾਰ ਬਹੁਤ ਵਿਰੋਧ ਹੋ ਰਿਹਾ। ਕਿਹੜੀ ਜਥੇਬੰਦੀ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ ਵਿਰੋਧ ਨਹੀਂ ਕਰਦੀ? ਕਿਸਾਨਾਂ ਤੋਂ ਲੈ ਕੇ ਜਿੰਨੇ ਮੁਲਾਜ਼ਮ ਜਥੇਬੰਦੀਆਂ, ਤੁਸੀਂ ਤਰਨਤਾਰਨ ਵਿੱਚ ਦੇਖਿਆ ਕਿੰਨੇ ਧਰਨੇ ਲੱਗੇ, ਕੀ ਕੁਝ ਹੋਇਆ। ਸੋ ਇਹ ਕੀ ਹੁੰਦਾ ਕਿ ਇੱਕ ਇੱਕ ਕਨਸਟੀਟੂਐਂਸੀ ਵਿੱਚ ਸਾਰੀ ਸਰਕਾਰ ਦਾ ਅਮਲਾ, ਮੰਤਰੀ, ਸੰਤਰੀ, ਮੁੱਖ ਮੰਤਰੀ, ਬੱਚੇ, ਦੂਜੇ, ਤੀਜੇ, ਤੁਸੀਂ ਅੰਦਾਜ਼ਾ, ਇਹ ਕੋਈ ਫੇਅਰ ਇਲੈਕਸ਼ਨ ਨਹੀਂ ਗੀ। ਇਸ ਕਰਕੇ ਇਸ ਨਤੀਜੇ ਦਾ ਕੋਈ ਪ੍ਰਭਾਵ ਮੇਰੇ ਹਿਸਾਬ ਨਾਲ ਮੰਨਣ ਦੀ ਲੋੜ ਨਹੀਂ ਗੀ। ਠੀਕ ਹੈ, ਕਾਂਗਰਸ ਦਾ ਇਹਦੇ ਚ ਅਨਫੋਰਚੂਨੇਟਲੀ ਜਿਹੜਾ ਗ੍ਰਾਫ ਹੈ ਉਹ ਨੀਚੇ ਗਿਆ ਵਾ ਔਰ ਸਾਡੇ ਕੈਂਡੀਡੇਟ ਜਿਹੜੀ ਉਹਦੀ ਪਰਫਾਰਮੈਂਸ ਬਹੁਤ ਪੂਅਰ ਸੀਗੀ। ਉਹਦੇ ਕਈ ਕਾਰਨ ਨੇ ਜਿਹੜਾ ਕਾਂਗਰਸ ਪਾਰਟੀ ਦੇ ਲੀਡਰਸ ਨੂੰ ਬੈਠ ਕੇ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਕਿ ਕੀ ਕਾਰਨ ਸੀਗੇ। ਲੇਕਿਨ ਜੇ ਇਹ ਕਹਿਣਾ ਕਿ ਬਸ ਜੀ ਹੁਣ ਨੰਬਰ 1 ਤੇ ਫਲਾਨਾ ਆ ਗਿਆ ਤੇ ਨੰਬਰ 2 ਤੇ ਫਲਾਨਾ ਆ ਗਿਆ, ਇਸ ਤਰ੍ਹਾਂ ਦਾ ਕੋਈ ਪ੍ਰਭਾਵ ਜਿਹੜੀ 2027 ਦੀ ਇਲੈਕਸ਼ਨ ਹੋਵੇ ਨਹੀਂ ਜਾਵੇਗਾ। ਅੱਛਾ, ਇੱਕ ਹੋਰ ਗੱਲ ਨੁਕਤਾ ਸੁਣੋ। ਭਗਵੰਤ ਮਾਨ ਤੇ ਕੇਜਰੀਵਾਲ, ਚਲੋ ਉਹਨਾਂ ਨੇ ਖੁਸ਼ੀ ਮਨਾਉਣੀ ਆ, ਉਹਨਾਂ ਦਾ ਰਾਈਟ ਬਣਦਾ, ਉਹ ਕਹਿਣਗੇ ਜੀ ਅਸੀਂ ਤਾਂ ਜਿੱਤ ਲਈ ਇਲੈਕਸ਼ਨ ਤੇ ਹੁਣ ਬਸ ਤਿਆਰੀ ਕਰੋ 2027 ਦੀ। ਇਹ ਜਿਹੜੀ ਇਲੈਕਸ਼ਨ ਦਾ ਨਤੀਜਾ ਤੁਸੀਂ ਕੱਢ ਲਓ, ਜਿਹੜੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਈ ਆ, ਉਹ 42,000 ਵੋਟ ਪਈ ਆ। ਟੋਟਲ ਵੋਟ ਪੋਲ ਹੋਈ ਆ 1,17,500। ਅਗਰ ਆਪਾਂ ਪਰਸੈਂਟੇਜ ਦੇਖਾਂਗੇ ਤੇ ਅਕਾਲੀ ਦਲ ਦੇ, ਸੌਰੀ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਈ ਆ ਲਗਭਗ 36% ਵੋਟ ਅਪਰੋਕਸੀਮੇਟਲੀ। ਇਹਦਾ ਮਤਲਬ ਆ ਕਿ 64% ਲੋਕ ਅੱਜ ਝਾੜੂ ਪਾਰਟੀ ਦੀ ਸਰਕਾਰ ਦੇ ਬੌਕਰ ਦੇ ਖਿਲਾਫ ਖੜੇ ਨੇ ਅੱਜ ਵੀ 64%। ਇਹ ਕੋਈ ਛੋਟਾ ਸੰਕੇਤ ਨਹੀਂਗਾ। That means they are totally unpopular. ਔਰ ਜੋ ਇਹਨਾਂ ਨੇ ਕੁਝ ਪਿੱਛੇ ਕੀਤਾ, ਐਂਟੀ ਸਿੱਖ ਫੈਸਲੇ ਲਏ ਨੇ, ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਬਾਹਰ ਭੇਜਿਆ ਦੂਜੀਆਂ ਜੇਲ੍ਹਾਂ 'ਚ, ਸਟੇਟਾਂ 'ਚ, ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨੌਜਵਾਨਾਂ ਨੂੰ ਮਾਰਿਆ, ਪੁਲਿਸ ਨੂੰ ਇੰਨਾ ਅਧਿਕਾਰ ਦਿੱਤਾ ਵਾ ਕਿ ਜਿਹਨੂੰ ਮਰਜ਼ੀ ਢਾਹ ਲਓ, ਕੁੱਟ ਲਓ, ਜਥੇਬੰਦੀਆਂ ਕੁੱਟੋ, ਕਿਸਾਨਾਂ ਦਾ ਅੰਦੋਲਨ ਪੀਲੇ ਪੰਜੇ ਨਾਲ, ਬੁਲਡੋਜ਼ਰ ਦੇ ਨਾਲ ਖਦੇੜਿਆ, ਉਹਨਾਂ ਨੂੰ ਕੁੱਟਿਆ ਸਾਰਿਆਂ ਨੂੰ। ਔਰ ਪਤਾ ਨਹੀਂ ਕਿੰਨੇ ਝੂਠੇ ਪਰਚੇ ਪੰਜਾਬ ਦੇ ਵਿੱਚ ਦਰਜ ਹੋਏ ਨੇ ਕੰਸਿਸਟੈਂਟਲੀ, ਲਗਾਤਾਰ। ਇਸੇ ਤਰਨਤਾਰਨ ਦੀ ਇਲੈਕਸ਼ਨ ਵਿੱਚ ਮੇਰਾ ਖਿਆਲ ਹੈ ਕਿ ਜ਼ਿਆਦਾ ਨਹੀਂ ਤਾਂ ਦਰਜਨਾਂ ਪਰਚੇ ਦਰਜ ਕੀਤੇ। ਇਲੈਕਸ਼ਨ ਵਾਲੇ ਦਿਨ ਪੁਲਿਸ ਦੇ ਐਸਐਸਪੀ ਸਾਹਿਬ ਬਾਹਾਂ ਚੜਾ ਕੇ ਐਂ ਘੁੰਮ ਰਹੇ ਸੀ ਜਿਵੇਂ ਕਿ ਆਮ ਆਦਮੀ ਦੇ ਏਜੰਟ ਹੁੰਦੇ ਪੋਲਿੰਗ। ਇਹ ਬੂਥ ਮੇਂ ਚੈਕਿੰਗ ਕਰੋ, ਇਹ ਬੂਥ ਮੇਂ ਚੈਕਿੰਗ ਕਰੋ। ਕਦੀ ਇਲੈਕਸ਼ਨਾਂ ਦੇ ਦੌਰਾਨ ਚੱਲਦੀ ਇਲੈਕਸ਼ਨ 'ਚ ਕਿਸੇ ਦੇ ਪਾਰਟੀ ਦੇ ਬੂਥਾਂ ਤੇ ਜਾ ਕੇ ਚੈਕਿੰਗ ਕਰ ਸਕਦੇ ਤੁਸੀਂ? ਅੱਛਾ, ਜਿੱਥੇ ਦਿਲ ਕਰਦਾ ਕਿ ਸਾਨੂੰ ਸ਼ੱਕ ਹੈ ਇੱਥੇ ਨਸ਼ੇ ਹੋ ਸਕਦੇ ਨੇ, ਸਾਨੂੰ ਸ਼ੱਕ ਹੈ ਇੱਥੇ ਐਮੂਨੀਸ਼ਨ ਹੋ ਸਕਦਾ ਵਾ। ਇਸ ਕਰਕੇ ਮੇਰੇ ਵੀਰੋ, ਇਹ ਸਾਰਾ ਫਰਾਡੂਲੈਂਟ ਰਿਜ਼ਲਟ ਹੈ ਅਕੋਰਡਿੰਗ ਟੂ ਮੀ, ਇੱਕ ਭੁਲੇਖਾ ਪਾਉਣ ਵਾਲਾ ਰਿਜ਼ਲਟ ਹੈ। ਅਸਲ ਰਿਜ਼ਲਟ ਜਿਹੜਾ 2027 ਵਿੱਚ ਆਵੇਗਾ। ਹਾਂ, ਕਾਂਗਰਸ ਪਾਰਟੀ ਨੂੰ ਪੜਚੋਲ ਕਰਨੀ ਚਾਹੀਦੀ ਆ ਕਿ ਅਸੀਂ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਆ, ਕਿ ਕੀ ਅਸੀਂ ਪੰਜਾਬ ਦੇ ਵਿੱਚ ਪੂਰਾ ਡਟਵਾਂ ਵਿਰੋਧ ਕਰ ਰਹੇ ਹਾਂ ਸਰਕਾਰ ਦਾ, ਜਿਹੜੇ ਮੁੱਦੇ ਆ ਰਹੇ ਨੇ ਰਿਪੀਟਡਲੀ, ਕਿ ਅਸੀਂ ਉਹਨਾਂ ਸਾਰੇ ਮੁੱਦਿਆਂ ਦਾ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਪੂਰਾ ਡਟ ਕੇ ਵਿਰੋਧ ਕਰ ਰਹੇ ਹਾਂ। ਮੇਰੇ ਹਿਸਾਬ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਆ, ਬਲਕਿ ਸਾਰੀ ਆਪੋਜੀਸ਼ਨ ਤੇ ਜਾ ਰਹੀ ਆ ਕਿ ਆਪੋਜੀਸ਼ਨ ਜਿਹੜੇ ਆ, ਜਿਹੜੇ ਅਸਲ ਜਿੱਥੇ ਸਰਕਾਰਾਂ ਨੂੰ ਘੇਰਿਆ ਜਾ ਸਕਦਾ, ਬੇਨਕਾਬ ਕੀਤਾ ਜਾ ਸਕਦਾ, ਉਹ ਕਿਤੇ ਨਾ ਕਿਤੇ ਮੁੱਦੇ ਛੱਡੇ ਜਾ ਰਹੇ ਨੇ। ਆਹ ਦੋ ਤਿੰਨ ਮੁੱਦੇ ਤਾਂ ਤਾਜ਼ੇ ਹੀ ਮੈਂ ਪਹਿਲਾਂ ਵੀ ਆਊਟਲਾਈਨ ਕੀਤੇ, ਅੱਜ ਵੀ ਕਰ ਦਿੰਦਾ। ਡੀਆਈਜੀ ਭੁੱਲਰ ਦੀ ਸੀਬੀਆਈ ਵੱਲੋਂ ਭ੍ਰਿਸ਼ਟਾਚਾਰ ਵਿੱਚ ਗ੍ਰਿਫਤਾਰੀ, 7.5 ਕਰੋੜ ਰੁਪਇਆ ਕੈਸ਼, 2.5 ਕਿਲੋ ਸੋਨਾ, 50 ਪ੍ਰਾਪਰਟੀਆਂ ਲੁਧਿਆਣੇ 'ਚ, ਕੈਨੇਡਾ ਤੇ ਦੁਬਈ ਦੇ ਵਿੱਚ ਪ੍ਰਾਪਰਟੀਆਂ। ਲੇਕਿਨ ਆਪੋਜੀਸ਼ਨ ਨੇ, ਤਮਾਮ ਆਪੋਜੀਸ਼ਨ ਨੇ, ਸੌਰੀ ਟੂ ਸੇ, ਇਸ ਮੁੱਦੇ ਨੂੰ ਜਿੰਨੇ ਇਫੈਕਟਿਵਲੀ ਚੁੱਕਣਾ ਚਾਹੀਦਾ ਸੀਗਾ। ਤਰਨਤਾਰਨ ਤਾਂ ਹਰ ਪਿੰਡ ਦੇ ਬਾਹਰ, ਹਰ ਗਲੀ ਕੂਚੇ ਵਿੱਚ ਬੋਰਡ ਲੱਗਣੇ ਹੋਣੇ ਚਾਹੀਦੇ ਸੀ ਕਿ ਆਮ ਆਦਮੀ ਪਾਰਟੀ ਦਾ ਕੱਟੜ ਇਮਾਨਦਾਰੀ ਦਾ ਫੱਟਾ ਖਤਮ, ਕੇਜਰੀਵਾਲ ਦੀ ਅਖੌਤੀ ਕੱਟੜ ਇਮਾਨਦਾਰੀ ਦਾ ਜਿਹੜਾ ਸੀਗਾ ਖੁਲਾਸਾ, ਬੇਨਕਾਬ। ਇਹਨਾਂ ਦੇ ਨੱਕ ਦੇ ਥੱਲੇ ਚੰਡੀਗੜ੍ਹ ਵਿੱਚ ਇਹਨਾਂ ਦਾ ਚਹੇਤਾ ਅਫਸਰ, ਐਡੀ ਵੱਡੀ ਰਕਮ ਤੇ ਐਡੀ ਵੱਡੀ ਪ੍ਰਾਪਰਟੀ ਤੇ ਐਡੀ ਵੱਡੀ ਰਾਸ਼ੀ। ਅਗਰ ਕਿਤੇ ਸਾਰੇ ਪੰਜਾਬ ਦੇ ਪੁਲਿਸ ਆਫਸਰਸ ਦੀ ਤੇ ਬਿਊਰੋਕਰੈਟਸ ਦੀ, ਅੱਛਾ ਵਿੱਚੇ ਹੀ ਪੋਲੀਟੀਸ਼ੀਅਨਸ ਤੇ ਮਿਨਿਸਟਰਸ ਦੀ ਜਾਂਚ ਹੋਵੇ ਤਾਂ ਮੇਰਾ ਮੰਨਣਾ ਕਿ 4 ਲੱਖ ਕਰੋੜ ਦਾ ਕਰਜ਼ਾ ਤਾਂ ਇਹਨਾਂ ਲੋਕਾਂ ਦੇ ਕੋਲ ਹੀ ਪਿਆ ਮੇਰੇ ਵੀਰੋ। ਲੇਕਿਨ ਅਨਫੋਰਚੂਨੇਟਲੀ ਸਾਰੀ ਤਮਾਮ ਆਪੋਜੀਸ਼ਨ ਨੇ ਇਹਦੇ ਤੇ ਦਮਦਾਰ ਤਰੀਕੇ ਨਾਲ ਇਸ ਮਸਲੇ ਨੂੰ ਉਠਾਇਆ ਨਹੀਂ। ਅੱਛਾ, ਭਗਵੰਤ ਮਾਨ ਦੀ ਜੀ ਇੱਕ ਸੈਕਸ ਟੇਪ ਆਈ ਔਰ ਵੀਡੀਓ ਆਈ।